ਸੋ ਸਾਬਕਾ ਆਈਪੀਐਸ ਅਧਿਕਾਰੀ ਅਮਰ ਸਿੰਘ ਚਾਹਲ ਦੇ ਵੱਲੋਂ ਕਥਿਤ ਤੌਰ ਤੇ ਖੁਦਕੁਸ਼ੀ ਕੋਸ਼ਿਸ਼ ਕਰਨ ਦੀ ਰਿਪੋਰਟਾਂ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਦੀ ਹਾਲਤ ਹੈ ਜਿਹੜੀ ਕਿ ਬੇਹੱਦ ਨਾਜ਼ੁਕ ਹੋ ਗਈ ਹੈ। ਸੋ ਪੁਲਿਸ ਦੇ ਅਨੁਸਾਰ ਉਹਨਾਂ ਦੀ ਛਾਤੀ ਉੱਤੇ ਗੋਲੀ ਲੱਗਣ ਦੇ ਨਾਲ ਗੰਭੀਰ ਸੱਟ ਲੱਗੀ ਹੈ ਤੇ ਉਹਨਾਂ ਨੂੰ ਤੁਰੰਤ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੋ ਡਾਕਟਰਾਂ ਦੇ ਵੱਲੋਂ ਹਾਲੇ ਤੱਕ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਉਹਨਾਂ ਦਾ ਇਲਾਜ ਜਾਰੀ ਹੈ। ਸੋ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਘਟਨਾ ਸਥਾਨ ਤੋਂ ਇੱਕ ਨੋਟ ਵੀ ਬਰਾਮਦ ਹੋਇਆ ਹੈ, ਜਿਸ ਦੇ ਵਿੱਚ ਕਥਿਤ ਤੌਰ ਤੇ ਆਨਲਾਈਨ ਧੋਖਾਧੜੀ ਕਾਰਨ ਹੋਈ ਵਿੱਤੀ ਮੁਸ਼ਕਿਲ ਦਾ ਵਰਣਨ ਕੀਤਾ ਹੋਇਆ ਹੈ। ਹਾਲਾਂਕਿ ਪੁਲਿਸ ਨੇ ਸਪਸ਼ਟ ਕੀਤਾ ਕਿ ਘਟਨਾ ਦੇ ਅਸਲ ਹਾਲਾਤਾਂ ਦਾ ਪਤਾ ਲਗਾਉਣ ਦੇ ਲਈ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਪਟਿਆਲਾ ਦੇ ਐਸਐਸਪੀ ਨੇ ਕਿਹਾ ਕਿ ਜਿਵੇਂ ਹੀ ਸਾਨੂੰ ਗੋਲੀਬਾਰੀ ਦੀ ਸੂਚਨਾ ਮਿਲੀ ਤਾਂ ਸਾਡੀਆਂ ਟੀਮਾਂ ਤੁਰੰਤ ਉਸ ਦੇ ਘਰ ਪਹੁੰਚੀਆਂ ਤਾਂ ਉਸ ਤੋਂ ਬਹੁਤ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਸੋ ਅਮਰ ਸਿੰਘ ਚਾਹਲ ਦੇ ਨਾਲ ਕਰੀਬ ਅੱਠ ਕਰੋੜ ਦੀ ਆਨਲਾਈਨ ਧੋਖਾਧੜੀ ਹੋਈ ਸੀ, ਜਿਸ ਤੋਂ ਉਹ ਕਾਫੀ ਪਰੇਸ਼ਾਨ ਚੱਲ ਰਹੇ ਸਨ। ਉਸ ਵੱਲੋਂ ਲਿਖੇ ਸੁਸਾਈਡ ਨੋਟ ਦੇ ਵਿੱਚ ਦੱਸਿਆ ਗਿਆ ਕਿ ਅਮਰ ਸਿੰਘ ਚਾਹਲ ਦੋ ਹਜ਼ਾਰ ਪੰਦਰਾਂ ਦੇ ਫਰੀਦਕੋਟ ਗੋਲੀ ਮਾਮਲੇ ਦੇ ਮੁਲਾਜ਼ਮਾਂ ਦੇ ਵਿੱਚੋਂ ਇੱਕ ਸੀ। ਤਾਂ ਚੌਵੀ ਜਨਵਰੀ ਦੋ ਹਜ਼ਾਰ ਤੇਈ ਨੂੰ ਏਡੀਜੀਪੀ ਐਲ ਕੇ ਯਾਦਵ ਦੀ ਅਗਵਾਈ ਵਾਲੀ ਪੰਜਾਬ ਪੁਲਿਸ ਦੀ ਵਿਸ਼ੇਸ਼ ਐਸਆਈਟੀ ਨੇ ਫਰੀਦਕੋਟ ਦੀ ਇੱਕ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਸੀ। ਸੋ ਚਾਰਜ ਸ਼ੀਟ ਦੇ ਵਿੱਚ ਕਈ ਰਾਜਨੀਤਿਕ ਨੇਤਾਵਾਂ ਤੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਮ ਵੀ ਸ਼ਾਮਲ ਨੇ। ਸੋ ਚਾਰਜ ਸ਼ੀਟ ਦੇ ਵਿੱਚ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਪੁੱਤਰ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ, ਆਈਜੀ ਧਰਮਰਾਜ ਸਿੰਘ ਉਮਰਾਨੰਗਲ, ਸਾਬਕਾ ਡੀਆਈਜੀ ਅਮਰ ਸਿੰਘ ਚਾਹਲ, ਸਾਬਕਾ ਐਸਐਸਪੀ ਸੁਖਮਿੰਦਰ ਸਿੰਘ ਮਾਨ ਤੇ ਐਸਐਸਪੀ ਚਰਨਜੀਤ ਸਿੰਘ ਸ਼ਰਮਾ ਦਾ ਵੀ ਨਾਮ ਸ਼ਾਮਲ ਹੈ।
ਮੈਂ ਨਾ ਇੱਕ ਇਨਫੋਰਮੇਸ਼ਨ ਆਈ,
ਮੀਡੀਆ ਵਾਲੇ ਬਾਈਟ ਕਰ ਰਹੇ ਨੇ ਉਸ ਤੋਂ ਬਾਅਦ।
ਮੈਂ ਸ਼ੁਰੂ ਕਰਾਂ ਜੀ? ਹਾਂਜੀ ਹਾਂਜੀ। ਇੱਕ ਇਨਫੋਰਮੇਸ਼ਨ ਆਈ ਸੀ ਅ, ਸਾਡੇ ਰਿਟਾਇਰਡ ਆਈਜੀ ਸ਼੍ਰੀ ਅਮਰ ਸਿੰਘ ਚਾਹਲ ਦੇ ਦੋਸਤਾਂ ਦੇ ਥਰੂ ਕਿ ਉਹਨਾਂ ਨੇ ਕੁਝ ਉਹਨਾਂ ਨੇ ਇਹੋ ਜਿਹੇ ਉਹਨਾਂ ਨਾਲ ਡਾਕੂਮੈਂਟ ਸ਼ੇਅਰ ਕੀਤੇ ਨੇ ਜਾਂ ਇੱਕ ਨੋਟ ਸ਼ੇਅਰ ਕੀਤਾ ਤੇ ਕਿ ਉਹ ਸੁਸਾਈਡ ਕਮਿਟ ਕਰ ਸਕਦੇ ਨੇ। ਜਿਵੇਂ ਇਨਫੋਰਮੇਸ਼ਨ ਆਈ, ਨਾਲ ਦੀ ਨਾਲ ਕੰਸਰਨਡ ਐਸਐਚਓ, ਕੰਸਰਨਡ ਡੀਐਸਪੀ ਸਾਹਿਬ ਤੇ ਮੈਂ ਖੁਦ ਇੱਥੇ ਮੌ- ਫਟਾਫਟ ਘਰ ਪਹੁੰਚੇ। ਘਰ ਪਹੁੰਚ ਕੇ ਉਹਨਾਂ ਨੂੰ ਉੱਥੋਂ ਜਿਹੜਾ ਇੰਜਰਡ ਹਾਲਾਤ 'ਚ ਦੇਖਿਆ ਔਰ ਦੇਖ ਕੇ ਉਹਨਾਂ ਨਾਲ ਦੀ ਨਾਲ ਪਾਰਕ ਹਸਪੀਟਲ 'ਚ ਇੱਥੇ ਲੈ ਆਏ ਆ। ਤਾਂ ਔਰ ਜੋ ਮੌਕਾ ਵਾਰਦਾਤ ਉੱਤੇ ਨੋਟ ਸੀਗੇ, ਉਹ ਅਸੀਂ ਬਰਾਮਦ ਕਰ ਲਏ ਨੇ। ਔਰ ਇਹਦੇ 'ਚ ਦੱਸਣ ਵਾਲੀ ਗੱਲ ਹੈ ਵੀ ਉਹ ਕ੍ਰਿਟੀਕਲ ਨੇ ਹੁਣ, ਉਹਨਾਂ ਦਾ ਸੀਟੀ ਸਕੈਨ ਔਰ ਬਾਕੀ ਇੱਥੇ ਚੱਲ ਰਿਹਾ ਔਰ ਔਰ ਜਿਹੜੀ ਬਾਕੀ ਚੀਜ਼ ਆ ਉਹ ਅ, ਜਿਹੜੇ ਦੌਰਾਨੇ ਤਫਤੀਸ਼ ਆ ਬਾਕੀ ਸਾਰੀਆਂ ਚੀਜ਼ਾਂ ਉਹ ਦੇਖੀਆਂ ਜਾਣਗੀਆਂ।
ਸਰ, ਕੀ ਮਾਮਲਾ ਕਿਸ ਤਰ੍ਹਾਂ ਲੱਗਦਾ? ਡਿਜੀਟਲ ਅਰੈਸਟ ਦਾ ਲੱਗਦਾ ਜੀ, ਅਹ ਜਿਹੜੀ ਲੈਣ ਦੇਣ ਦੀ ਗੱਲ ਸਾਹਮਣੇ ਆਈ ਹੈ?
ਸਰ, ਮੈਂ ਇਹ ਹਾਲੇ ਬਹੁਤ ਜਲਦੀ ਹੋਏਗੀ ਇਸ ਬਾਰੇ ਕੁਝ ਕਹਿਣਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੀ ਜਿਹੜੀ ਮੁ- ਮੁੱਢਲੀ ਜਿਹੜੀ ਜਾਨ ਬਚਾਉਣਾ ਸਾਡੇ ਜ਼ਿਆਦਾ ਰਿਸਪੌਂਸਿਬਿਲਟੀ, ਅਸੀਂ ਉਹ ਨਿਭਾ ਰਹੇ ਹਾਂ। ਤਾਂ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ, ਉਹਨਾਂ ਨੂੰ ਸਾਰਾ ਟ੍ਰੀਟਮੈਂਟਸ ਔਰ ਬਾਕੀ ਚੀਜ਼ਾਂ ਮੁਹੱਈਆ ਕੀਤੀਆਂ ਜਾ ਰਹੀਆਂ ਨੇ ਤੇ ਉਹ ਕ੍ਰਿਟੀਕਲ ਨੇ, ਬਟ he ਸਰਵਾਈਵਿੰਗ। ਪਹਿਲਾਂ ਬੋਲ ਵੀ ਰਹੇ ਸੀਗੇ ਤੇ ਹੁਣ ਉਹਨਾਂ ਦਾ ਸਾਰਾ ਇਲਾਜ ਚੱਲ ਰਿਹਾ। ਸੀਟੀ ਸਕੈਨ ਤੋਂ ਬਾਅਦ ਫਿਰ ਬਾਕੀ ਫਰਦਰ ਅੱਗੇ ਕਿਹੜੀ ਕਾ- ਆਪਣਾ ਹੋਏਗਾ ਕਿ ਕੋਆਪਰੇਟ ਕਰਨਾ ਹੈ ਜਾਂ ਕੀ ਕਰਨਾ ਹੈ, ਉਹ ਸਾਰਾ ਡਿਸਾਈਡ ਕੀਤਾ ਜਾਏਗਾ।
ਸੁਸਾਈਡ ਲੈਟਰ ਵੀ ਆਇਆ ਜੀ, ਸੁਸਾਈਡ ਲੈਟਰ ਦੇ ਵਿੱਚ ਕੀ ਕੁਝ?
ਮੈਂ ਬਿਲਕੁਲ ਦੱਸਿਆ ਤੁਹਾਨੂੰ ਜੀ, ਉੱਥੇ ਮੌਕੇ ਤੋਂ ਇੱਕ ਸੁਸਾਈਡ ਲੈਟਰ ਜਿਹੜਾ ਸਾਨੂੰ ਰਿਕਵਰ ਹੋਇਆ ਔਰ ਉਸ ਸੁਸਾਈਡ ਲੈਟਰ ਦੇ ਮੁਤਾਬਕ ਔਰ ਸਾਰਾ ਜਿਹੜਾ ਕ੍ਰਾਈਮ ਸੀਨ ਹੋਇਆ ਉੱਥੇ, ਉਹਦੇ ਮੁਤਾਬਕ ਇਹਦਾ ਪ੍ਰੋਪਰ ਐਫ ਆਈ ਆਰ ਦੇ ਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਇਹ ਸਰ ਖੁਦ ਨੇ ਖੁਦ ਨੇ ਮਾਰੀ ਆਪਣੇ ਆਪ ਨੂੰ ਫਾਇਰ ਜੀ?
ਬਿਲਕੁਲ ਸਰ।
ਕਿਹੜੀ ਕੋਈ ਇਹਨਾਂ ਦੀ ਆਪਣੀ ਖੁਦ ਪਿਸਤਲ?
ਜੀ ਸਰ, ਇਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਨੇ, ਮੈਂ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੁਹਾਨੂੰ ਦੁਬਾਰਾ ਜ਼ਰੂਰ ਦੱਸਿਆ ਜਾਊਗਾ।
ਕੀ ਹੈ ਸਰ, ਹੁਣ ਕਿਵੇਂ ਨੇ ਜੀ ਸਰ, ਹੁਣ ਕਿਵੇਂ?
ਸਰ, ਮੈਂ ਦੱਸਿਆ ਨਾਜ਼ੁਕ ਨੇ, ਉਹਨਾਂ ਦੀ ਸੀਟੀ ਸਕੈਨ ਹੋ ਰਹੀ ਹੈ ਔਰ ਡਾਕਟਰਸ ਦੀ ਟੀਮ ਲੱਗੀ ਹੋਈ ਹੈ ਔਰ ਜਿਵੇਂ ਹੀ ਸੀਟੀ ਸਕੈਨ ਹੋ ਕੇ ਕਲੀਅਰ ਹੋ ਜਾਊਗਾ, ਫਿਰ ਪਤਾ ਲੱਗ ਜਾਏਗਾ ਵੀ ਇੰਜਰੀ ਕਿਸ ਲੈਵਲ ਦੀ ਹੈ ਔਰ ਉਸ ਮੁਤਾਬਕ ਫਿਰ ਅੱਗੇ ਜਿਹੜਾ ਆਪਰੇਟ ਹੋਣਾ ਉਹ ਕੀਤਾ ਜਾਏਗਾ।
ਇਹ ਸਰ ਇਕੱਲੇ ਸੀ ਘਰ ਉਸ ਟਾਈਮ ਜਿਹਦਾ ਇਨਸੀਡੈਂਟ?
ਜੀ।
ਇਕੱਲੇ ਸੀ ਸਰ?
ਸਰ, ਇਹਨਾਂ ਦੇ ਬੱਚੇ ਵਰਕ ਫਰੋਮ ਹੋਮ ਕਰਦੇ ਨੇ, ਉਹਨਾਂ ਦਾ ਵੱਖਰਾ ਆਫਿਸ ਬਣਿਆ, ਉਹ ਉੱਥੇ ਸੀਗੇ, ਇਹ ਆਪ ਉੱਥੇ ਘਰ ਇਕੱਲੇ ਸੀਗੇ ਜੀ। ਜੀ ਸਰ, ਆ ਛੱਬੀ ਏਕੜ ਹੈ ਜੀ ਅਰਬਨ ਅਸਟੇਟ ਚੋਂ ਤੇ ਉੱਥੇ ਇਹਨਾਂ ਦੀ ਕੋਠੀ ਹੈ ਜੀ। ਸਰ, ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇੱਕ ਵਾਰੀ doctors confirm, it it will be rush ਜੇ ਮੈਂ ਕੁਝ ਕਹਾਂਗਾ। ਪਹਿਲਾਂ ਪਹਿਲਾਂ ਡਾਕਟਰਸ ਤੋਂ ਪੂਰੀ ਕਰਕੇ ਗੱਲ, ਕਿਉਂਕਿ ਅਸੀਂ ਉਹਨਾਂ ਦੇ ਕੰਮ 'ਚ ਬਿਲਕੁਲ ਇੰਟਰਫੇਅਰ ਨਹੀਂ ਕਰ ਰਹੇ ਡਾਕਟਰਾਂ ਦੇ। ਉਦੋਂ ਬਾਅਦ ਜਿਵੇਂ ਉਹ ਸਾਨੂੰ ਦੱਸਣਗੇ ਸਾਰਾ, ਫਿਰ ਅਸੀਂ ਤੁਹਾਨੂੰ ਬਰੀਫ ਕਰ ਦਾਂਗੇ ਜੀ। ਨਹੀਂ, ਪਰਿਵਾਰ ਤਾਂ ਸਦਮੇ 'ਚ ਹੈ ਜੀ, ਬਹੁਤ ਪਰਿਵਾਰ ਸਦਮੇ 'ਚ ਹੈ। ਸਾਰੀ ਸਾਡੀ ਪੁਲਿਸ ਫੋਰਸ, ਸਾਡੇ ਰਿਟਾਇਰਡ ਅਫਸਰ ਨੇ, ਅਸੀਂ ਸਦਮੇ 'ਚ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਜਾਨ ਬਚਾਉਣ ਦੇ ਜਿਹੜੇ ਨੇ ਉਹ ਜਿਹੜੇ ਮੈਯਰਸ ਲੈ ਰਹੇ ਹਾਂ ਜੀ।
ਭਾਈ, ਮੋਬਾਈਲ ਪਿੱਛੇ ਰੱਖਿਓ, ਲਾਈਵ ਚੱਲ ਰਿਹਾ।